ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਹੈਗਾ ਜੀ ਵਿਆਹ ਤੇ ਅੱਜ ਰਖਾਉਣਾ ਹੈ ਜੀ ਪਾਠ, ਅਖੰਡ ਪਾਠ ਸਾਹਿਬ, ਤੇ ਆਪਾਂ ਉਧਰ ਨੂੰ ਚੱਲਦੇ ਹਾਂ। ਆਪਾਂ ਰੈਡੀ ਹੋ ਗਏ ਹਾਂ। ਕਾਲਵੀਰ ਤੇ ਅਰਪਨ ਤਾਂ ਚਲੇ ਗਏ ਉਧਰ ਨੂੰ ਤੇ ਆਪਾਂ ਜਾ ਕੇ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਹਾਂ। ਤੇ ਮੈਂ ਵੀ ਹੁਣ ਚੱਲੀ ਸੀਗੀ, ਮੈਂ ਕੰਮ ਕਾਰ ਨਿਬੇੜ ਲਿਆ ਘਰੇ ਤੇ ਆਪਾਂ ਚੱਲਦੇ ਹਾਂ ਹੁਣ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ ਜਾ ਕੇ। ਤੇ ਮੈਂ ਹੁਣ ਜਾਂਦੀ ਹਾਂ ਉਧਰ ਨੂੰ ਤੇ ਅੱਜ ਆਰੰਭ ਕਰਾਉਣਾ ਹੈ ਜੀ ਅਖੰਡ ਪਾਠ ਸਾਹਿਬ ਤੇ ਫਿਰ ਤੁਹਾਨੂੰ ਉੱਧਰ ਜਾ ਕੇ ਮਿਲਦੇ ਹਾਂ। ਜੁੜੇ ਰਹੋ ਜੀ ਵਲੌਗ ਦੇ ਨਾਲ ਤੇ ਘੈਂਟ ਘੈਂਟ ਵਲੌਗ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ।
ਪਾਪਾ, ਘੰਟੀ ਲਿਆ ਕੇ ਲਿਆਉਂਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸਤਿਨਾਮ ਹੋਸੀ। ਸਤਿਨਾਮ।
ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ ਜਪੇ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਭਾਈ ਦੇਗ ਭਾਈ ਦੇਗ ਸੰਘਰਸ਼ ਕੀਤਾ, ਆਪਣਾ ਧਿਆਨ ਤੇ ਧਿਆਨ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਾਂ ਬੰਸੀ ਤੇ ਬੰਦ ਬੰਦ ਕਟਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਿਆਨ ਧਿਆਨ ਕਿਛ ਕਰਮ ਨ ਜਾਣ।
ਇੱਕ ਨਾ ਟਾਈਮ ਵੀ।
ਅਰਪਣ, ਵਾਹਿਗੁਰੂ ਕਰੋ, ਵਾਹਿਗੁਰੂ ਕਰ। ਕਰੀ ਅੰਦਰ ਤਾਂ ਕੀਤਾ ਨਹੀਂ ਹੈਗਾ। ਕਰ ਵਾਹਿਗੁਰੂ।
ਖਾ ਦੇ। ਕਦੀ ਬਾਖਰੂ।
ਹੌਲੀ ਬੋਲ ਪਾ। ਉਰੇ ਆ ਅਰਪਣ, ਉਰੇ ਆ ਮੇਰਾ ਪੁੱਤ, ਆ ਜਾ ਉਰੇ, ਉਰੇ ਆ। ਆ ਜਾ ਮਾਰ ਹੱਥ, ਉਹ ਤੈਨੂੰ ਹੱਥ ਹੱਥ ਕਰਦੀ ਆ।
ਗਿੱਲੀ ਤੇ ਰੱਖ ਲਈ। ਹਾਏ ਹਾਏ, ਹੁਣ ਤਾਂ ਨਿਕਲ ਗਿਆ।
ਹੁਣ ਉਹ ਫਟੇ ਚੱਕ ਤੇ
ਕੱਟ ਲਾ, ਖਿੱਚ ਦੇ ਵੱਡੀਆਂ ਲੱਕੜਾਂ ਖਿੱਚ ਦੇ ਮੱਚ ਪਿੱਛੇ। ਖਿੱਚ ਦੇ, ਖਿੱਚ ਦੇ।
ਮਾੜੇ ਜਿਹਾ ਹੁਣ ਠੰਡੀ ਜੀ ਹੋ ਲੈਣ ਦੋ। ਹੁਣ ਉਹ ਮੈਂ ਤਾਂ ਹੀ ਤਾਂ ਵੱਧ ਲਾਉਂਦੀ ਨਹੀਂ ਸੀਗੀ, ਮੈਨੂੰ ਪਤਾ ਸੀਗਾ।
ਉਹ ਫੜ ਖੁਰਚਣਾ, ਚੱਕਦੇ ਆ ਰੋਟੀ, ਲੈ ਫੜ।
ਕੀ ਕਰਦੀ ਆ? ਦੇਖ ਮਸਤੀ ਪਈ ਆ ਹੁਣੇ ਮਸਤੀ। ਹੇ, ਉਹ ਚਿੜੀ ਦੇਖੀ ਅੰਦਰ ਉਹ ਕੀ ਕਰਦੀ ਆ? ਦੇਖੀ, ਨਾਲ ਤਾਂ ਕੀੜਿਆਂ ਦੇ ਵਿੱਚ ਜਾਂਦੀ ਆ, ਨਾਲ ਪੈਰ ਦੇਖ ਉਹਦਾ ਕਿਵੇਂ ਚੱਕਦੀ ਆ। ਚੱਲ ਬਸ ਕਰ, ਬੰਦ ਕਰ ਦੇ।